ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਵਿੰਦਰ i visa immigration ਤੋਂ। ਦੋਸਤੋ, ਬਹੁਤ ਸਾਰੇ ਟੂਰਿਸਟ visa ਅਸੀਂ ਦਿੱਤੇ ਨੇ ਤੇ ਅੱਜ ਸਾਡੇ ਨਾਲ ਨੇ ਗੁਰਦੀਪ ਜੀ, ਇਹਨਾਂ ਦੀ Family ਦਾ visa ਆਇਆ। ਗੁਰਦੀਪ ਜੀ, ਦਮਨਜੋਤ ਕੌਰ
ਹਾਂਜੀ, ਇਹ ਬੇਟੀ ਹੈ ਜੀ ਆਪਣੀ।
ਤੇ ਗੁਰਵਿੰਦਰ ਕੌਰ ਵਾਈਫ ਨੇ ਤੇ ਮਨਵੀਰ ਸਿੰਘ ਬੇਟਾ ਜੀ ਤੇ ਗੁਰਦੀਪ ਸਿੰਘ ਤੇ ਇਹ ਤੁਹਾਡਾ ਹੀ ਹੈ ਨਾ।
ਲਓ ਜੀ। ਇਹ ਵਾਈਫ ਨੇ ਜੀ। ਹਾਂਜੀ। ਇਹ ਬੇਟਾ ਹੈ ਜੀ। ਲੈ ਬਈ। ਹਾਂਜੀ।
ਤੇ ਇਹਨਾਂ ਸਾਰਿਆਂ ਦੇ ਚਾਰਾਂ ਦੇ ਵੀਜ਼ੇ ਆਏ ਨੇ ਜੀ। ਤੇ ਇਸ ਟਾਈਮ ਆਪਾਂ ਕਹਿੰਦੇ ਆ ਕਿ ਕੈਨੇਡਾ ਬਹੁਤ ਪੋਜ਼ਿਟਿਵ ਹੈ। ਪੋਜ਼ਿਟਿਵ ਇਸ ਹਿਸਾਬ ਨਾਲ ਹੈ ਕਿ ਕੈਨੇਡਾ ਇਸ ਟਾਈਮ ਟੂਰਿਸਟ visa ਬਹੁਤ ਸਾਰੇ ਦੇ ਰਿਹਾ। ਆਪਾਂ ਗੁਰਦੀਪ ਜੀ ਨਾਲ ਗੱਲ ਕਰਦੇ ਹਾਂ। ਗੁਰਦੀਪ ਜੀ, ਤੁਹਾਡਾ ਸਾਡੇ ਨਾਲ ਕਿਵੇਂ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਰਿਹਾ ਜੀ।
ਵਧੀਆ ਐਕਸਪੀਰੀਅੰਸ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕੋਈ ਪਰੇਸ਼ਾਨੀ ਨਹੀਂ ਆਈ ਸਾਨੂੰ।
ਠੀਕ ਹੈ। ਹੂੰ ਤੇ ਇੱਕ ਗੁਰਦੀਪ ਜੀ ਕਹਿੰਦੇ ਵੀ ਜਿਵੇਂ ਆਪਾਂ ਮੰਨੋ Family ਦਾ visa ਹੈ ਤੇ ਲੋਕੀ ਕਹਿੰਦੇ ਵੀ ਵੀਹ ਲੱਖ ਰੁਪਏ ਦੇ ਦਿਓ, ਪੱਚੀ ਲੱਖ ਰੁਪਏ ਦੇ ਦਿਓ, ਤੁਹਾਡਾ ਟੋਟਲ ਕਿੰਨਾ ਖਰਚਾ ਆਇਆ ਜੀ?
ਹਾਂਜੀ। ਹਾਂਜੀ। ਸਾਡਾ ਵੀ ਜਿਹੜਾ ਖਰਚਾ ਹੈ ਉਹ ਬਹੁਤ ਮੋਸਟਲੀ ਬਹੁਤ ਘੱਟ ਲਿਆ ਇਹਨਾਂ ਨੇ ਜੀ।
ਹਾਂਜੀ,
ਸਾਡਾ ਇੱਕ ਫੈਮਿਲੀ ਰਿਲੇਸ਼ਨ ਹੋਣ ਕਰਕੇ ਵੀ ਇਹਨਾਂ ਨੇ ਘੱਟ ਲਿਆ ਜੀ।
ਠੀਕ ਹੈ।
ਬਾਕੀ ਇਹਨਾਂ ਨੇ ਅਸੀਂ ਜਿੰਨੇ ਵੀ ਵੀਡੀਓ ਵਗੈਰਾ ਦੇਖਦੇ ਹਾਂ, ਸਾਰੇ ਸਕਸੈਸ ਹੀ ਹੁੰਦੀਆਂ ਨੇ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ ਹੈ।
ਹਾਂਜੀ।
ਜਿਹਨੇ ਵੀ visa ਲਗਵਾਉਣਾ, ਸਾਡੇ ਵੱਡੇ ਭਾਈ ਸਾਹਿਬ ਤੋਂ ਲਗਵਾਓ ਔਰ ਵਧੀਆ ਤਰੀਕੇ ਨਾਲ ਇਹ ਕੰਮ ਕਰਦੇ ਨੇ, ਇਮਾਨਦਾਰੀ ਨਾਲ ਕੰਮ ਕਰਦੇ ਨੇ।
ਹੂੰ ਤੇ ਗੁਰਦੀਪ ਜੀ, ਹਾਂ ਜੀ, ਗੁਰਦੀਪ ਜੀ ਐਂ ਦੱਸੋ ਵੀ ਅਹ ਤੁਹਾਡੀ ਜਿਹੜੀ ਰਿਟਰਨ ਹੈ ਉਹ ਕਿੰਨੇ ਦੀ ਰਿਟਰਨ ਸੀਗੀ ਤੁਹਾਡੀ?
ਹਾਂਜੀ। ਹਾਂਜੀ। ਸਾਡੀ ਸਾਢੇ ਕੁ ਪੰਜ ਲੱਖ ਦੇ ਰਿਟਰਨ ਸੀਗੀ ਜੀ।
ਸਾਢੇ ਪੰਜ ਦੀ।
ਹਾਂਜੀ।
ਤੇ ਗੁਰਦੀਪ ਜੀ, ਆਪਾਂ ਪੈਸੇ ਕਿੰਨੇ ਦਿਖਾਏ, ਫੰਡ ਕਿੰਨੇ ਦਿਖਾਏ?
ਫੰਡ ਜੀ ਆਪਾਂ ਨੇ ਓਨਲੀ ਛੇ ਛੇ ਲੱਖ ਰੁਪਈਆ ਅਸੀਂ ਮਤਲਬ ਦੋ ਬੈਂਕਾਂ 'ਚ ਦਿਖਾਇਆ, ਬਾਰਾਂ ਕੁ ਲੱਖ ਰੁਪਈਆ ਦਿਖਾਇਆ ਜੀ।
ਹੂੰ ਹਾਂ, ਮਤਲਬ ਸਾਰੇ ਪਰਿਵਾਰ ਦਾ ਆਪਾਂ ਬਾਰਾਂ ਕੁ ਲੱਖ ਫੰਡ, ਬਾਰਾਂ ਲੱਖ ਰੁਪਈਆ।
ਹਾਂਜੀ।
ਤੇ ਦੋਸਤੋ, ਤੁਸੀਂ ਵੀ ਜੇ ਤੁਹਾਡੇ ਕੋਲ ਫੰਡ ਨਹੀਂ ਹੈਗੇ ਜਾਂ ਤੁਹਾਡੀ ਟਰੈਵਲ ਹਿਸਟਰੀ ਨਹੀਂ ਹੈਗੀ, ਮੈਂ ਤੁਹਾਨੂੰ ਪਾਸਪੋਰਟ ਦਿਖਾਦਾ।
ਹਾਂਜੀ।
ਇਹਨਾਂ ਦੇ ਪਾਸਪੋਰਟ ਨੇ ਜਿਹੜੇ ਸਾਰਿਆਂ ਦੇ ਫਰੈਸ਼ ਪਾਸਪੋਰਟ ਨੇ, ਕੋਈ ਵੀ ਕੋਈ ਵੀ ਟਰੈਵਲ ਹਿਸਟਰੀ ਨਹੀਂ ਹੈਗੀ। ਸਿਰਫ ਆ ਜਿਹੜਾ visa ਹੈ, visa ਲੱਗਿਆ ਸਿੱਧਾ, ਪਹਿਲਾ visa ਕੈਨੇਡਾ ਦਾ ਲੱਗਿਆ।
ਇਹ ਸਿੱਧਾ ਕੈਨੇਡਾ ਦਾ ਹੀ ਹੈ ਜੀ। ਹਾਂਜੀ, ਪਹਿਲਾ visa ਜੀ। ਹਾਂਜੀ।
ਜਿਹੜੇ ਲੋਕੀ ਕਹਿੰਦੇ ਕਿ ਪਹਿਲਾਂ ਟਰੈਵਲ ਹਿਸਟਰੀ ਜ਼ਰੂਰੀ ਹੈ, ਇਹਨਾਂ ਦਾ ਸਾਰੀ Family ਦਾ ਫਸਟ visa ਕੈਨੇਡਾ ਦਾ ਲੱਗਿਆ ਹੈ। ਤੁਸੀਂ ਜੇ ਹੋਟਲ ਬੁਕਿੰਗ ਤੇ ਲੈਣਾ ਹੈ, ਇਨਵੀਟੇਸ਼ਨ ਤੇ ਲੈਣਾ ਹੈ, ਤਾਂ ਤੁਸੀਂ ਕੈਨੇਡਾ ਦਾ visa i visa immigration ਕੋਲ ਲਵਾ ਸਕਦੇ ਹੋ, ਉਹ ਵੀ ਬਹੁਤ ਘੱਟ ਖਰਚੇ 'ਚ। ਤੇ ਤੁਹਾਡੇ ਤੋਂ ਆਫਟਰ visa ਅਸੀਂ ਕਿੰਨੇ ਲੱਖ ਲੈ ਰਹੇ ਜੀ ਸਾਰਿਆਂ ਦਾ?
ਜ਼ੀਰੋ ਜੀ, ਜ਼ੀਰੋ, ਆਫਟਰ visa ਜ਼ੀਰੋ।
ਹਾਂ, ਤੇ ਦੋਸਤੋ, ਤੁਸੀਂ ਸਾਨੂੰ ਮਿਲ ਸਕਦੇ ਹੋ ਮੋਹਾਲੀ ਤੇ ਖੰਨਾ ਆਫਿਸ ਦੇ ਵਿੱਚ।
ਹਾਂਜੀ। ਹਾਂ, ਹਾਂ, ਠੀਕ।
Thank you so much.